ਮੋਇਆਂ ਜਿਤ ਘਰ ਜਾਈਏ ਤਿਤ ਜੀਵਦਿਆਂ ਹੀ ਮਰ ਮਾਰ, ਅਨਹਦ ਸ਼ਬਦ ਸੁਹਾਵਣੇ ਪਾਈਏ ਗੁਰ ਵਿਚਾਰ।
ਹੂੰ। ਕੀ ਕੋਈ ਘਰ ਹੁੰਦਾ ਜਿਹੜਾ ਮੌਤ ਤੋਂ ਬਾਅਦ ਜਿੱਥੇ ਆਤਮਾ ਜਾਂਦੀ ਹੈ?
ਹਾਂਜੀ ਹਾਂ, ਜਿਉਂਦੇ ਜੀ ਦੇਖਿਆ ਜਾ ਸਕਦਾ ਜੀ।
ਕੀ ਉਹ ਜਿਉਂਦੇ ਜੀ ਦੇਖਿਆ ਜਾ ਸਕਦਾ? ਉਹ ਘਰ ਕਿਹੋ ਜਿਹਾ ਹੁੰਦਾ?
ਰਸਤੇ ਤਾਂ ਦੋ ਹੈ ਜੀ, ਮਤਲਬ ਕਿ ਮਹਾਰਾਜ ਨੇ ਗੁਰਬਾਣੀ 'ਚ ਦੱਸੇ, ਇੱਕ ਲਿਵ ਦਾ ਤੇ ਇੱਕ ਧਾਤ ਦਾ, ਜਿਹਨੂੰ ਮਹਾਰਾਜ ਕਹਿੰਦੇ ਲਿਵ ਧਾਤ ਦੋਇ ਰਾਹਾ ਹੈ ਹੁਕਮੀ ਕਾਰ ਕਮਾਏ।
ਜੀ।
ਜਿਵੇਂ ਸੰਸਾਰ ਦਾ ਜਲ ਸਾਡੀ ਪਿਆਸ ਬੁਝਾ ਦਿੰਦਾ ਹੈ, ਇਸੇ ਤਰ੍ਹਾਂ ਜਿਹੜਾ ਉਹ ਜਲ ਹੈ ਸਾਡੀ ਤ੍ਰਿਸ਼ਨਾ ਬੁਝਾ ਦਿੰਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਤ੍ਰਿਸ਼ਨ ਬੁਝੀ ਮੇਰਾ ਅੰਤਰ ਠੰਡਾ, ਗੁਰ ਪੂਰੇ ਟੁੱਟਾ ਗੰਢਾ। ਫਿਰ ਉੱਥੇ ਜਿਵੇਂ ਜਿਵੇਂ ਆਪਾਂ ਹੋਰ ਟਿਕਾਓ ਕਰਾਂਗੇ, ਫਿਰ ਅੱਗੇ ਤ੍ਰੈ ਭਵਨ ਦੀ ਸੋਝੀ ਹੋਊਗੀ, ਉਹਨੂੰ ਦਸਵਾਂ ਦਵਾਰ ਵੀ ਕਹਿਤਾ ਹੈ, ਜਿਹਨੂੰ ਮਹਾਰਾਜ ਕਹਿੰਦੇ ਦਸਵੇਂ ਦਵਾਰ ਰਹਿਤ ਕਰੇ ਤ੍ਰੈ ਭਵਨ ਸੋਝੀ ਪਾਏ।
ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਉਹਦੀ ਸਾਰੀ ਬਣਤਰ ਦਸਮ ਦਵਾਰ ਵਾਂਗ ਹੈ।
ਹਾਂਜੀ, ਉਹ ਮਹਾਰਾਜ ਨੇ ਚੌਥੇ ਤੇ ਪੰਜਵੇਂ ਪਾਤਸ਼ਾਹ ਨੇ ਉਸ ਅਕਾਲ ਪੁਰਖ ਤੋਂ ਹੁਕਮ ਲੈ ਕੇ, ਉਹਨਾਂ ਤੋਂ ਇਜਾਜ਼ਤ ਲੈ ਕੇ, ਉਹਨਾਂ ਦੇ ਹੁਕਮ ਅਨੁਸਾਰ ਇਹ ਜਿਹੜਾ ਹਰੀ ਦਾ ਮੰਦਰ ਸਾਨੂੰ ਉਸਾਰ ਕੇ ਦਿੱਤਾ, ਇੱਕ ਸਾਡੇ ਦਸਵੇਂ ਦਵਾਰ ਦਾ ਉਹਨਾਂ ਨੇ ਮਾਡਲ ਤਿਆਰ ਕੀਤਾ।
ਜੀ।
ਇਹ ਸੁੰਨ ਦੇ ਵਿੱਚ ਜਦੋਂ ਸਾਡਾ ਮਨ ਪ੍ਰਵੇਸ਼ ਹੁੰਦਾ ਹੈ, ਇੱਥੇ ਅਸੀਂ ਸੁੰਨ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੁੰਦਾ, ਇਹਨੂੰ ਅੰਮ੍ਰਿਤਸਰ ਕਹਿਤਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਉਆ ਹੰਸ ਹੋਏ। ਇਹ ਸਾਡਾ ਮਨ ਜਦੋਂ ਵਿਚਾਰਾਂ 'ਚ ਹੁੰਦਾ, ਜਦੋਂ ਇਹਦੇ 'ਚ ਇਸ਼ਨਾਨ ਕਰਦਾ, ਫਿਰ ਉਹ ਹੰਸ ਹੋ ਜਾਂਦਾ ਹੈ।
ਤੁਸੀਂ ਸੱਚਖੰਡ ਦੀ ਗੱਲ ਕਰ ਰਹੇ ਸੀਗੇ ਕਿ ਸੱਚਖੰਡ ਸਵਰਗ ਨੂੰ ਕਿਹਾ ਗਿਆ ਜਾਂ ਸਵਰਗ ਨਰਕ ਹੁੰਦਾ ਹੈਗਾ ਜਾਂ ਸੱਚਖੰਡ ਕੀ?
ਗੁਰਬਾਣੀ ਦੇ ਵਿੱਚ ਸਾਡੇ ਮਨ ਦਾ ਨੱਚਣ ਦੱਸਿਆ ਗਿਆ ਹੈ, ਉਹ ਕਿਵੇਂ ਨੱਚਦਾ ਹੈ, ਤਨ ਦਾ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਜਦ, ਹਾਂ ਬਹੁਤ ਵਧੀਆ ਜੀ, ਜਦੋਂ ਮਨ ਨੱਚਦਾ ਨਹੀਂ ਆਪਣਾ, ਉਦੋਂ ਜਿਹੜੀਆਂ ਆਪਣੇ ਨੇਤਰ ਹੈ ਇਹ ਇਸ ਤਰ੍ਹਾਂ ਪਖਾਵਜ ਕਰਦੇ ਆ, ਜਿਹਨੂੰ ਮਹਾਰਾਜ ਕਹਿੰਦੇ ਆ ਸੁਣ ਸੁਣ ਤਾਲ ਪਖਾਵਜ ਨੈਣੋ ਮਾਥੇ ਵੱਜੇ ਰਬਾਬਾ।
ਮਨ ਕਿਵੇਂ ਨੱਚਦਾ? ਹੂੰ। ਹੂੰ।
ਉਹ ਰਬਾਬ ਫਿਰ ਆਪਣੇ ਇੱਥੇ ਵੱਜਦੀ ਹੈ ਜਿੱਥੇ ਆਪਣੇ ਨਿਜ ਪਦ ਹੈ। ਕਹਿੰਦੇ ਜੇ ਤੁਸੀਂ ਨਾਮ ਨੂੰ ਪ੍ਰਾਪਤ ਕਰੋਗੇ ਵੀ ਨੌ ਨਿਧੀ ਤੇ ਅਠਾਰਾਂ ਸਿੱਧੀ ਤੁਹਾਡੇ ਪਿੱਛੇ ਲੱਗੀਆਂ ਫਿਰਨਗੀਆਂ। ਠੀਕ ਹੈ ਜੀ, ਤੁਹਾਨੂੰ ਲੱਖਾਂ ਹੀ ਖੁਸ਼ੀਆਂ ਤੇ ਲੱਖਾਂ ਹੀ ਪਾਤਸ਼ਾਹੀਆਂ ਮਿਲਣਗੀਆਂ, ਜਿਹਨੂੰ ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ।
ਹੂੰ। ਬਚਾਉਣਾ ਗੁਰੂ ਨੇ ਸਰੀਰ ਹੁੰਦਾ ਕਿ ਰੂਹ ਬਚਾਉਣੀ ਹੁੰਦੀ?
ਕੁਛ ਵੀ ਬਚਾ, ਸਾਰਾ ਕੁਛ ਬਚਾ ਸਕਦਾ ਜੀ। ਹੁਣ ਦੇਖੋ ਦ੍ਰਿਸ਼ਟਮਾਨ ਧਾਰਨਾ ਸਾਹਮਣੇ ਉਹਨਾਂ ਦਾ ਦਸ਼ਾਲੇ ਲੈਣ ਗਏ ਗੁਰਮੁਖਾਂ ਦਾ ਸਰੀਰ ਵੀ ਬਚਾਇਆ, ਦਸ਼ਾਲੇ ਵੀ ਬਚਾਏ, ਸਾਰਾ ਕੁਛ ਬਚਾਇਆ ਉਹਨਾਂ ਨੇ। ਜਦੋਂ ਰੱਖਿਆ ਚੱਕਰ ਹੀ ਬਣਾਤਾ ਜੀ, ਉਹ ਚੀਜ਼ ਕੋਈ ਅਸਰ ਨਹੀਂ ਕਰਦੀ। ਇਸ ਕਰਕੇ ਜਿਵੇਂ ਜਿਵੇਂ ਅੱਗੇ ਚੱਲਾਂਗੇ ਆਪਾਂ, ਹਾਂਜੀ, ਰੱਖਿਆ ਚੱਕਰ
ਰੱਖਿਆ ਚੱਕਰ ਹੁੰਦਾ? ਫਿਰ ਸਿੱਖਾਂ ਦੇ ਵਿੱਚ ਇੰਨੀਆਂ ਸ਼ਹੀਦੀਆਂ ਕਿਉਂ? ਅਕਾਲ ਪੁਰਖ ਦਾ ਰੂਪ ਕਿਹੋ ਜਿਹਾ?
ਪ੍ਰਕਾਸ਼ ਰੂਪ ਹੈ ਜੀ, ਉਹ ਸ਼ੀਸ਼ੇ ਵਾਂਗ, ਹਾਂਜੀ, ਸ਼ੀਸ਼ੇ ਵਾਂਗੂ ਸਾਫ਼ ਹੈ।
ਤੁਸੀਂ ਦੇਖਿਆ ਕਦੇ?
ਅਕਾਲ ਪੁਰਖ ਜਿਹੜੇ ਤੁਸੀਂ ਕਹਿੰਦੇ ਹੋ ਕਿ ਪ੍ਰਕਾਸ਼ ਰੂਪ 'ਚ ਹੈ, ਉਹ ਗੱਲ ਕਰਦੇ?
ਵੇਖੋ ਮਹਾਰਾਜ ਨੇ ਗੁਰਬਾਣੀ 'ਚ ਲਿਖਤਾ ਜੀ, ਭਗਤ ਸੰਗ ਪ੍ਰਭ ਗੋਸ਼ਟ ਕਰਤ।
ਕੁਝ ਗ੍ਰੰਥਾਂ ਜਿਵੇਂ ਕਲਯੁੱਗ ਦਾ ਅੰਤ ਲਿਖਿਆ ਗਿਆ ਕਿ ਕਲਕੀ ਅਵਤਾਰ ਆਉਣਗੇ।
ਜਿਹੜਾ ਕਲਗੀ
ਸਿੱਖੀ ਦੇ ਵਿੱਚ ਕੀ ਇਹਦੀ ਧਾਰਨਾ ਹੈ ਕਿ ਇਹ ਯੁੱਗ ਕਿਵੇਂ ਖਤਮ ਹੋਊਗਾ? ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਅਪਰਾਧ ਵੀ ਵੱਧ ਰਹੇ ਨੇ, ਮਨੁੱਖ ਨੈਗੇਟਿਵ ਵਾਲੇ ਪਾਸੇ ਵੱਧ ਰਿਹਾ ਹੈ। ਏ ਆਈ ਨੂੰ ਇਹਦਾ ਵੱਡਾ ਕਾਰਨ ਕਈ ਲੋਕ ਮੰਨ ਰਹੇ ਨੇ ਕਿ ਰੋਬੋਟਸ ਬਣ ਜਾਣਗੇ। ਇੱਕ ਵਿਚਾਰ ਉੱਭਰਦਾ ਕਿ ਕਲਯੁੱਗ ਦੇ ਵਿੱਚ ਅਧਰਮ ਜਿਹੜਾ ਉਹ ਰਾਜਾ ਹੈ, ਜਿਹੜੇ ਚੰਗੇ ਕਰਮ ਕਰਦੇ ਆ ਜਾਂ ਰੱਬ ਨੂੰ ਮੰਨਦੇ ਹੈਗੇ ਉਹਨਾਂ ਦੇ ਹਾਲ ਮਾੜੇ ਹੀ ਆ। ਜਿਵੇਂ ਇੱਕ ਦੂਜੇ ਨੂੰ ਉਦਾਹਰਨ ਦੇ ਦਿੰਦੇ ਕਿ ਉਹ ਜਿੰਨਾ ਵੱਡਾ ਕੋਈ ਬੇਈਮਾਨ ਓਨੇ ਉਹਦੇ ਕੋਲੇ ਵੱਧ ਪੈਸੇ, ਜਿੰਨਾ ਕੋਈ ਰੱਬ ਨਾਲ ਜੁੜਿਆ ਉਹਦੇ ਤੱਪੜ ਰੁਲਦੇ।
ਹਾਂਜੀ, ਟਾਈਮ ਟਰੈਵਲ ਤਾਂ ਵੇਖੋ ਗੁਰੂ ਨਾਨਕ ਦੇਵ ਜੀ ਨੇ ਕੀਤਾ ਹੈ ਜੀ, ਤਾਂ ਹੀ ਉਹਨਾਂ ਨੇ ਦੱਸਿਆ ਜੀ। ਵੇਖੋ ਕੋਈ ਸੱਤਾਂ ਗ੍ਰਹਿਾਂ ਤੱਕ ਗਿਆ, ਕੋਈ ਨੌਆਂ ਤੱਕ ਗਿਆ, ਕੋਈ ਚੌਦਾਂ ਤੱਕ ਗਿਆ, ਤੇ ਗੁਰੂ ਨਾਨਕ ਦੇਵ ਜੀ ਨੇ ਸਿੱਧਾ ਹੀ ਲਿਖਤਾ ਵੀ ਲੱਖ ਅਗਾਸਾਂ ਅਗਾਸ, ਲੱਖ ਪਤਾਲਾਂ ਪਤਾਲ।
ਹੂੰ।
ਉਹਨਾਂ ਨੇ ਦੇਖ ਕੇ ਹੀ ਦੱਸਿਆ ਜੀ, ਧਰਤੀ ਹੋਰ ਪਰੇ ਹੋਰ ਹੋਰ ਤਿਸ ਤੇ ਭਾਰ ਤਲੇ ਕਵਣ ਜੋਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸਾਡੀ ਸਪੈਸ਼ਲ ਸੀਰੀਜ਼ ਅਕਾਲ ਦੀ ਖੋਜ, ਜਿਹਦੇ 'ਚ ਅਸੀਂ ਸਮਝਦੇ ਹਾਂ ਕਿ ਰੱਬ ਕੀ ਹੈ, ਰੱਬ ਕਿੱਥੇ ਹੈ, ਰੱਬ ਕਿੱਥੇ ਵਸਦਾ ਹੈ, ਇਹ ਦੁਨੀਆ ਕਿਉਂ ਬਣੀ ਜਾਂ ਮਨੁੱਖ ਦਾ ਮੇਨ ਕੰਮ ਕੀ ਹੈ, ਕਿਸ ਕੰਮ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਤਾਂ ਅੱਜ ਫਿਰ ਸਮਝਾਂਗੇ। ਭਾਈ ਲਖਬੀਰ ਸਿੰਘ ਜੀ ਸਾਡੇ ਨਾਲ ਨੇ। ਫਰੀਦਕੋਟ ਤੇ ਮਾਛੀਵਾੜਾ ਸਾਹਿਬ ਗੁਰੂ ਘਰਾਂ ਦੇ ਵਿੱਚ ਇਹ ਨਾਮ ਸਿਮਰਨ ਅਭਿਆਸ ਕਰਾਉਂਦੇ ਨੇ ਸੰਗਤਾਂ ਨੂੰ ਤੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜੀ ਨਵੇਂ ਸਾਲ ਤੇ ਨਵੇਂ ਰੂਪ 'ਚ ਨਵਾਂ ਨੂਰ ਇੱਕ
ਹਾਂਜੀ, ਬਹੁਤ ਵਧੀਆ ਜੀ ਮਹਾਰਾਜ, ਵਾਹਿਗੁਰੂ। ਇਹ ਤਾਂ ਤੁਹਾਡੀ ਸ਼ੁਭ ਦ੍ਰਿਸ਼ਟ ਹੈ ਜੀ, ਸ਼ੁਕਰ ਹੈ ਜੀ।
ਜੀ। ਆਪਾਂ ਪੋਡਕਾਸਟ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿਵੇਂ ਕਈ ਬ੍ਰਹਮ ਗਿਆਨੀ ਕਹਿੰਦੇ ਨੇ ਕਿ ਆਉਣ ਵਾਲਾ ਸਮਾਂ ਦੁਨੀਆ ਲਈ ਬਹੁਤ ਭਿਅੰਕਰ ਹੈਗਾ, ਇੱਕ ਦੋ ਤਿੰਨ ਸਾਲਾਂ 'ਚ ਯੁੱਧ ਵਰਗੇ ਹਾਲਾਤ ਨੇ, ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕ ਕਿਵੇਂ ਬਚਣ ਜਾਂ ਕਿਹੋ ਜਿਹਾ ਸਮਾਂ ਤੁਸੀਂ ਦੇਖ ਪਾ ਰਹੇ ਹੋ?
ਦੇਖੋ ਗੁਰੂ ਪਿਆਰਿਓ, ਜੋ ਗੁਰਬਾਣੀ ਨੇ ਸਮਝਾਇਆ ਨਾ ਜੀ, ਇਹ ਦੇਸ਼ ਜਿੱਥੇ ਅਸੀਂ ਰਹਿੰਦੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹ ਕਾਲ ਦਾ ਦੇਸ਼ ਹੈ। ਇਹਦੇ ਪੰਜ ਸਰਦਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਾਡੇ ਮਨ ਜਿਹੜੇ ਇੱਥੇ ਖੇਲਣ ਵਾਸਤੇ ਆਉਂਦੇ ਨੇ, ਉਹਨਾਂ ਦੇ ਇਹਨਾਂ ਨੇ ਸਵਾਸ ਲੁੱਟਣੇ ਹੁੰਦੇ ਆ, ਵਿਚਾਰਾਂ 'ਚ ਲਿਜਾਣਾ ਹੁੰਦਾ।
ਜੀ।
ਜਦੋਂ ਸਾਡਾ ਮਨ ਵਿਚਾਰਾਂ ਜਾ ਵੜਦਾ, ਇੱਥੋਂ ਦਾ ਮਾਲਕ ਬਣ ਜਾਂਦਾ ਜੀ। ਫਿਰ ਮਾਲਕ ਬਣ ਕੇ ਸਰੀਰ ਨੂੰ ਆਪਦਾ ਸਮਝਦਾ, ਪਰਿਵਾਰ ਨੂੰ, ਦੇਸ਼ ਨੂੰ ਆਪਦਾ ਸਮਝਦਾ। ਉਹ ਫਿਰ ਇੱਥੋਂ ਦੀ ਜ਼ਮੀਨ ਜਾਇਦਾਦ ਵਾਸਤੇ, ਇੱਥੋਂ ਦੀ ਸ਼ੋਭਾ ਵਾਸਤੇ ਜੰਗਾਂ ਯੁੱਧਾਂ ਤੱਕ ਉਤਰ ਸਕਦਾ ਹੈ।
ਹੂੰ।
ਇਸ ਕਰਕੇ ਗੁਰੂ ਨਾਨਕ ਦੇ ਘਰ ਨੇ ਸਾਨੂੰ ਸਮਝਾਇਆ ਹੈ ਵੀ ਜੇ ਭਾਈ ਮਨ ਇਸੇ ਤਰ੍ਹਾਂ ਸੁੱਤੇ ਰਹੇ, ਜਿਵੇਂ ਅੱਜ ਦੀ ਸਥਿਤੀ ਹੈ ਵੀ ਐਟਮ ਸ਼ਕਤੀ ਤਿਆਰ ਹੋ ਗਈ ਹੈ, ਇਸੇ ਤਰ੍ਹਾਂ ਰਾਵਣ ਨੇ ਵੀ ਤਿਆਰ ਕੀਤੀ ਸੀ, ਉਹਦਾ ਇਸਤੇਮਾਲ ਹੋਇਆ, ਬੜਾ ਨੁਕਸਾਨ ਹੋਇਆ।
ਜੀ। ਹੂੰ।
ਇਸੇ ਤਰ੍ਹਾਂ ਫਿਰ ਜੇ ਕਾਲ ਤਰੱਕੀ ਕਰਦਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਹਦਾ ਇਸਤੇਮਾਲ ਹੋ ਸਕਦਾ।
ਹੂੰ।
ਦੂਸਰੇ ਪਾਸੇ ਉਹਨਾਂ ਨੇ ਸਮਝਾਇਆ ਵੀ ਜੇ ਕੋਈ ਗੁਰਮੁਖ ਜਿਹੜੇ ਨੇ ਨਾਮ ਜਪਣਗੇ ਤੇ ਅੱਗੇ ਜਪਾਉਣਗੇ, ਜਿਵੇਂ ਜਿਵੇਂ ਸਾਡੇ ਮਨ ਜਾਗਣਗੇ ਉਹ ਅੱਗੇ ਪਿਆਰ ਦਾ ਸੰਦੇਸ਼ਾ ਦੇਣਗੇ, ਸਾਰਿਆਂ ਨੂੰ ਸਮਝਾਉਣਗੇ ਵੀ ਅਸੀਂ ਇੱਕੋ ਪਿਤਾ ਤੋਂ ਪੈਦਾ ਹੋਏ ਹਾਂ, ਸਾਰਿਆਂ ਦਾ ਪਿਤਾ ਪਰਮਾਤਮਾ ਹੈ ਤੇ ਸਾਨੂੰ ਸਾਰਿਆਂ ਨੂੰ ਉਹ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਜਿਸ ਨੂੰ ਮਹਾਰਾਜ ਕਹਿੰਦੇ ਨੇ ਕਿ ਆਪੇ ਕਰਤਾ ਕਰ ਕਰ ਦੇਖੇ ਦੇਂਦਾ ਸਾਸ ਗਰਾਹਾ ਹੈ।
ਹੂੰ। ਜੀ।
ਫਿਰ ਸੁੱਤੇ ਹੋਏ ਮਨਾਂ ਨੂੰ ਜਿਹੜੇ ਆਪ ਤੋਂ ਨੀਵੀਆਂ ਜੂਨਾਂ ਨੇ ਆਪਣੇ ਤੋਂ, ਜਿਵੇਂ ਮੰਨ ਲਓ ਕੀੜੇ ਹੈ, ਕੀੜੀਆਂ ਨੇ, ਉਹਨਾਂ ਦੀ ਉਦਾਹਰਨ ਦੇ ਕੇ ਸਮਝਾਇਆ ਜਾਂਦਾ ਵੀ ਇੱਕ ਨਿੱਕੀ ਜਿਹੀ ਖੁੱਡ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਕੀੜੀਆਂ ਰਹਿੰਦੀਆਂ, ਕੀੜੇ ਰਹਿੰਦੇ ਆ।
ਜੀ। ਹੂੰ।
ਜੇ ਕੋਈ ਉਹਨਾਂ ਨੂੰ ਰਿਜ਼ਕ ਪਾਉਂਦਾ ਹੈ ਤੇ ਉਹਨੂੰ ਖਿੱਚ ਕੇ ਆਪਦੇ ਉਸ ਖੁੱਡ ਦੇ ਵਿੱਚ ਲੈ ਜਾਂਦੇ ਆ।
ਹੂੰ।
ਜੇ ਕੋਈ ਮਕਈ ਦਾ ਪੀਸ ਵੱਡਾ ਤਿੰਨ ਤਿੰਨ ਚਾਰ ਚਾਰ ਲੱਖ ਕੇ ਲੈ ਜਾਂਦੇ ਆ। ਇਸੇ ਤਰ੍ਹਾਂ ਤੁਸੀਂ ਤਾਂ ਇੱਕ ਪਿਓ ਦੇ ਬੱਚੇ ਹੋ, ਐਡੀ ਵੱਡੀ ਧਰਤੀ ਤੁਹਾਡੇ ਵਾਸਤੇ ਬਣਾਈ ਹੈ, ਤੁਸੀਂ ਕਿਉਂ ਨਹੀਂ ਪਿਆਰ ਨਾਲ ਰਹਿ ਕੇ ਖਾ ਸਕਦੇ ਜਦੋਂ ਦੇਣ ਵਾਲਾ ਪਰਮਾਤਮਾ ਹੈ? ਠੀਕ ਹੈ ਜੀ। ਇਹ ਫਿਰ ਪਿਆਰ ਦਾ ਸੰਦੇਸ਼ਾ ਸ਼ੁਰੂ ਹੋ ਜਾਂਦਾ ਅੱਗੇ ਵੀ ਮਾਲਕ ਦੇ ਦੋ ਹੀ ਰੂਪ ਨੇ, ਇੱਕ ਸਰਗੁਣ ਹੈ ਤੇ ਇੱਕ ਨਿਰਗੁਣ ਹੈ।
ਹੂੰ। ਜੀ।
ਤੇ ਇਸ ਨਿਰਗੁਣ ਆ ਸੋਨਾ ਜਿੱਥੋਂ ਸਾਨੂੰ ਸਵਾਸ ਦਿੱਤਾ ਜਾ ਰਿਹਾ ਹੈ ਤੇ ਸਰਗੁਣ ਦੇ ਵਿੱਚ।
ਹੂੰ।